ਵੇਟ ਨਹੀਂ ਕੀਤੀ ਜਾਂ ਫਿਰ ਆਪਣੇ ਕਿ ਬੰਦ ਕਰਨ ਦੀ ਲੋੜ ਕਿਉਂ ਪਈ? ਤੁਹਾਨੂੰ ਲੱਗਦਾ ਪ੍ਰਸ਼ਾਸਨ ਨੇ ਕਾਰਵਾਈ ਨਹੀਂ
ਲੋੜ ਇਸ ਲਈ ਪਈ ਕਿਉਂਕਿ ਪ੍ਰਸ਼ਾਸਨ ਇਸ ਵੇਲੇ ਕੋਈ ਕਾਰਵਾਈ ਨਹੀਂ ਕਰ ਰਿਹਾ। 25 ਤਰੀਕ ਨੂੰ ਜਿਹੜਾ ਇੱਕ ਹਾਦਸਾ ਇੱਥੇ ਹੋਇਆ ਸੀਗਾ, ਜਿਹੜਾ ਰੋਸ ਮਾਰਚ ਕੱਢ ਕੇ ਬਾਬਾ ਸਾਹਿਬ ਡਾਕਟਰ BR Ambedkar ਦੇ ਚੌਂਕ ਦੇ ਵਿੱਚ ਖੜੇ ਹੋ ਕੇ ਉਹਨਾਂ ਬਾਰੇ ਗਲਤ ਟਿੱਪਣੀ ਕੀਤੀ ਗਈ, ਸੰਵਿਧਾਨ ਦੀ ਪ੍ਰਤਿਮਾ ਨੂੰ ਲੈ ਕੇ ਉਹਦੇ ਤੇ ਕਾਂਟੇ ਮਾਰੇ ਗਏ, ਤੇ ਇਹ ਸਿੱਧਾ ਸਿੱਧਾ ਦੇਸ਼ ਦਰੋਹ ਦਾ ਜਿਹੜਾ ਪਰਚਾ ਉਹਨਾਂ ਤੇ ਬਣਦਾ, ਜਿਹੜਾ ਪ੍ਰਸ਼ਾਸਨ ਇਹਦੇ ਵਿੱਚ ਨਾਕਾਮ ਰਿਹਾ, ਜਿਹਦੇ ਕਰਕੇ ਸਾਨੂੰ ਜਲੰਧਰ ਬੰਦ ਦੀ ਕਾਲ ਦੇਣੀ ਪਈ।
ਅੱਜ ਤੁਸੀਂ ਮੈਮੋਰੈਂਡਮ ਵੀ ਦਿੱਤਾ, ਕੀ ਆਸ਼ਵਾਸਨ ਮਿਲਿਆ?
ਹਾਂ, ਮੈਮੋਰੈਂਡਮ ਅਸੀਂ ਦਿੱਤਾ ਵੀ ਤੁਹਾਡੀ ਜਾਣਕਾਰੀ ਦੇ ਵਿੱਚ ਆ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਡਾਕਟਰ BR Ambedkar ਦੀ ਪ੍ਰਤਿਮਾ ਦੇ ਉੱਤੇ ਚੜ੍ਹ ਕੇ ਉਹਨੂੰ ਤੋੜਿਆ ਗਿਆ, ਸੰਵਿਧਾਨ ਨੂੰ ਅੱਗ ਲਾਈ ਗਈ। ਤਾਂ ਇਹ ਸਾਫ਼ ਜ਼ਾਹਰ ਹੁੰਦਾ ਕਿ ਕੋਈ ਏਜੰਸੀਆਂ ਪਿੱਛੋਂ ਕੋਈ ਇਹੋ ਜਿਹੀ ਤਾਕਤ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ, ਤੇ ਹਾਲੇ ਤੱਕ ਪ੍ਰਸ਼ਾਸਨ ਤੇ ਮਾਣਯੋਗ ਸਾਡੇ CM ਸਾਹਿਬ ਹਾਲੇ ਵੀ ਉਹ ਗਹਿਰੀ ਨੀਂਦ ਦੇ ਵਿੱਚ ਸੁੱਤੇ ਹੋਏ ਆ। ਤੇ ਇਸ ਕਰਕੇ ਸਾਨੂੰ ਸਾਰੇ ਸਮਾਜ ਨੂੰ ਮਿਲ ਕੇ, ਜਿਹਦੇ ਵਿੱਚ ਸਮੂਹ ਵਾਲਮੀਕੀ ਸਮਾਜ, ਰਵਿਦਾਸੀਆ ਸਮਾਜ, ਇਵਨ ਕਬੀਰਪੰਥੀ ਸਮਾਜ ਤੇ ਸਾਰੇ ਸਮਾਜ ਨੇ ਉੱਠ ਕੇ, ਕਿਉਂਕਿ ਬਾਬਾ ਸਾਹਿਬ ਡਾਕਟਰ BR Ambedkar ਜਿਹੜੇ ਆ ਉਹ ਕਿਸੇ ਵੀ ਸਿੰਗਲ ਜਾਤੀ ਦੇ ਰਹਿਬਰ ਨਹੀਂ ਆ, ਉਹਨਾਂ ਨੇ ਸਾਰਿਆਂ ਲਈ ਸਮਾਨਤਾ ਦੀ ਗੱਲ ਕੀਤੀ ਆ, ਸਾਰਿਆਂ ਦੇ ਨਾਲ ਭਾਈਚਾਰੇ ਦੀ ਗੱਲ ਕੀਤੀ ਆ। ਤੇ ਇਸ ਕਰਕੇ ਸਾਰਿਆਂ ਨੇ ਰਲ ਕੇ ਇਹ ਨਿਸ਼ਚੈ ਲਿਆ ਕਿ ਵੀ ਅਸੀਂ ਜਲੰਧਰ ਬੰਦ ਦੀ ਕਾਲ ਦਈਏ, ਤੇ ਜੇਕਰ ਜਲੰਧਰ ਬੰਦ ਕਾਲ ਦੇਣ ਤੋਂ ਬਾਅਦ ਇਹ ਸਾਡੇ ਸੱਟਾ ਸਹੀ ਨਹੀਂ ਨਿਕਲਦਾ, ਇਹਨਾਂ ਤੇ ਦੇਸ਼ ਦਰੋਹ ਦਾ ਪਰਚਾ ਨਹੀਂ ਦਰਜ ਹੁੰਦਾ, ਤੇ ਆਉਣ ਵਾਲੇ ਸਮੇਂ ਤੇ ਵੱਡੀ ਮੀਟਿੰਗ ਕਰਕੇ ਇਹਦਾ ਕੋਈ ਤਿੱਖਾ ਸੰਘਰਸ਼ ਕਰਾਂਗੇ।
ਮੇਰਾ ਨਾਮ ਅਰੁਣ ਸੰਦਲ ਆ ਜੀ, ਸਤਿਗੁਰੂ ਕਬੀਰ ਟਾਈਗਰ ਫੋਰਸ ਜਿਹੜਾ ਵਾ ਸਾਡਾ ਸੰਗਠਨ ਹੈਗਾ। ਹਾਂਜੀ, ਦੱਸੋ।
ਬੰਦ ਦੀ ਕਾਲ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਹਾਂਜੀ, ਇਦਾਂ ਜੀ, ਕੱਲ ਜੋ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਕੱਲ ਘਟਨਾ ਘਟੀ ਆ ਕਿ ਬਾਬਾ ਸਾਹਿਬ ਅੰਬੇਡਕਰ ਸਾਡੇ ਰਹਿਬਰ ਦੇ ਬੁੱਤ ਨੂੰ ਤੋੜਿਆ ਗਿਆ, ਨਾਲ ਜਿਹੜੀ ਉੱਥੇ ਪ੍ਰਤਿਮਾ ਬਣੀ ਸੀਗੀ ਸੰਵਿਧਾਨ ਦੀ, ਉਹਨੂੰ ਜਲਾਇਆ ਗਿਆ। ਤੇ ਪਤਾ ਲੱਗਿਆ ਵਾ ਕਿ 25 ਜਨਵਰੀ ਨੂੰ ਇੱਥੇ ਵੀ ਕੁਝ ਬੰਦੇ ਆਏ ਸੀਗੇ, ਇਸ ਸਾਡੇ ਰਹਿਬਰ ਦੇ ਚੌਂਕ ਦੇ ਅੰਦਰ ਨੂੰ ਐਂਟਰ ਹੋਣ ਨੂੰ ਕੋਸ਼ਿਸ਼ ਕਰ ਰਹੇ ਸੀਗੇ, ਪਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਤਾ। ਸੋ ਗੱਲ ਇਹ ਹੈ ਕਿ ਉੱਥੇ ਜੋ ਬੇਅਦਬੀ ਹੋਈ, ਉਹ ਬੇਅਦਬੀ ਇੱਥੇ ਵੀ ਹੋ ਸਕਦੀ ਸੀਗੀ। ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਕੱਲ ਜਿਹੜੀ ਸਮੁੱਚੇ ਸਾਡੇ ਦਲਿਤ ਭਾਈਚਾਰੇ ਵੱਲੋਂ, ਬਹੁਜਨ ਸਮਾਜ ਵੱਲੋਂ ਕੱਲ ਸਾਡੀ ਬੰਦ ਦੀ ਕੋਲ ਆ। ਕੱਲ 28 ਜਨਵਰੀ 2025 ਜਿਹੜਾ ਵਾ ਉਹ ਜਲੰਧਰ ਜਿਹੜਾ ਵਾ ਬੰਦ ਰਹੂਗਾ।
ਕੀ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਜਿਹੜੀਆਂ ਬਹਾਲ ਰਹਿਣਗੀਆਂ ਇਹਦੇ ਵਿੱਚ?
ਸੁਵਿਧਾਵਾਂ ਦੇਖੋ ਜੀ, ਸਾਡੀ ਦੁਕਾਨਦਾਰਾਂ ਨੂੰ ਅਪੀਲ ਹੈਗੀ ਆ। ਹਾਂ, ਸੁਵਿਧਾਵਾਂ ਇਹ ਹੈਗੀਆਂ ਕਿ ਮੈਡੀਕਲ ਫੈਸਿਲਿਟੀ ਜਿਹੜੀ ਆ ਉਹ ਲਾਗੂ ਰਹੂਗੀ। ਕੋਈ ਐਂਬੂਲੈਂਸ ਹੋ ਗਿਆ, ਕੋਈ ਫਾਇਰ ਬ੍ਰਿਗੇਡ ਹੋ ਗਿਆ, ਜਾਂ ਕੋਈ ਮੈਡੀਕਲ ਲਈ ਕੋਈ ਬੰਦਾ ਆ ਜਾ ਰਿਹਾ ਵਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਊਗੀ। ਅਦਰਵਾਈਜ਼ ਪੂਰਨ ਤੌਰ ਤੇ ਕੱਲ ਜਿਹੜਾ ਜਲੰਧਰ ਆ ਉਹ ਬੰਦ ਆ ਜੀ।
ਸਰ, ਤੁਸੀਂ ਸਰ ਇੱਕ ਅਫਸਰਾਂ ਨੂੰ ਵੀ ਮਿਲੇ ਹੋ, ਵੱਡੇ ਅਧਿਕਾਰੀਆਂ ਨੂੰ ਵੀ ਮਿਲੇ ਹੋ, ਉਹਨਾਂ ਵੱਲੋਂ ਤੁਸੀਂ ਕੋਲ ਦੀ ਗੱਲ ਨਹੀਂ ਕੀਤੀ?
ਇਦਾਂ ਜੀ, ਪ੍ਰਸ਼ਾਸਨ ਨਾਲ ਗੱਲ ਕੀਤੀ ਆ, ਪਰ ਪ੍ਰਸ਼ਾਸਨ ਨੇ ਕੋਈ ਸਾਨੂੰ ਠੋਸ ਜਿਹੜਾ ਵਾ ਉਹ ਸਾਨੂੰ ਯਕੀਨ ਨਹੀਂ ਦਿਲਾਇਆ, ਸਾਡੇ ਜਿੰਨੇ ਵੀ ਸਾਡੇ ਸੀਨੀਅਰ ਆਗੂ ਸੀਗੇ। ਸੋ ਉਹਨਾਂ ਨੂੰ ਨਾ ਯਕੀਨ ਦਿਲਾਉਣ ਦੇ ਕਾਰਨ ਜਿੰਨਾ ਵੀ ਸਾਡਾ ਭਾਈਚਾਰਾ, ਜਿੰਨੇ ਵੀ ਸਾਡੇ ਜਥੇਬੰਦੀਆਂ ਇਕੱਠੀਆਂ ਹੋਈਆਂ ਸੀਗੀਆਂ, ਉਹ ਸਾਰਿਆਂ ਦਾ ਇਹ ਡਿਸੀਜਨ ਸੀਗਾ ਕਿ ਕੱਲ ਜਿਹੜਾ ਬੰਦ ਦੀ ਕੋਲ ਆ ਉਹ ਅਸੀਂ ਦਈਏ ਸਾਰੇ ਸਮਾਜ ਵੱਲੋਂ।
ਇਸ ਤੋਂ ਇਲਾਵਾ ਜਿੱਦਾਂ ਗੱਲ ਕਰੀਏ, ਜੇ ਕੱਲ ਤੁਸੀਂ ਬੰਦ ਕਰਨ ਜਾ ਰਹੇ ਹੋ, ਉਸ ਤੋਂ ਬਾਅਦ ਵੀ ਪ੍ਰਸ਼ਾਸਨ ਕੋਈ ਸਾਹਮਣੇ ਨਹੀਂ ਲੈ ਕੇ ਆਉਂਦਾ, ਤੁਹਾਡੇ ਕੋਈ ਵਾਜਬ ਸਬੂਤ ਨਹੀਂ ਲੈ ਕੇ ਆਉਂਦਾ, ਤੇ ਉਸ ਤੋਂ ਬਾਅਦ ਕੀ ਕਾਰਵਾਈ ਹੈ?
ਦੇਖੋ, ਜੇ ਕੋਈ ਕਾਰਵਾਈ ਪ੍ਰਸ਼ਾਸਨ ਨਹੀਂ ਕਰਦਾ, ਇਹ ਤਾਂ ਜਲੰਧਰ ਬੰਦ ਆ, ਫਿਰ ਤੁਸੀਂ ਦੇਖੋਗੇ ਕੁਝ ਦਿਨਾਂ ਬਾਅਦ ਪੰਜਾਬ ਬੰਦ ਹੋਊਗਾ। ਜੇ ਫਿਰ ਵੀ ਕੋਈ ਕੰਮ ਨਹੀਂ ਹੋਊਗਾ, ਫਿਰ ਅਨਿਸ਼ਚਿਤ ਕਾਲ ਲਈ ਪੰਜਾਬ ਬੰਦ ਦੀ ਕੋਲ ਦੇਵਾਂਗੇ।
ਕੀ ਲੱਗਦਾ ਨਹੀਂ ਕਿ ਆਪਸੀ ਭਾਈਚਾਰੇ 'ਚ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂ, ਉਹ ਤੇ ਹੈਗੀ। ਦੇਖੋ, ਕੋਈ ਵੀ ਪੰਜੇ ਉਂਗਲਾਂ ਹੱਥ ਦੀਆਂ ਬਰਾਬਰ ਨਹੀਂ ਗੀਆਂ। ਮੈਂ ਨਹੀਂ ਕਹਿੰਦਾ ਕਿ ਪੂਰਾ ਸਮਾਜ ਹੀ ਖਰਾਬ ਆ, ਪਰ ਕੁਝ ਜਿਹੜੇ ਸ਼ਰਾਰਤੀ ਤੱਤਵ ਹੁੰਦੇ ਆ, ਉਹ ਇਦਾਂ ਦਾ ਕੰਮ ਕਰਦੇ ਕਿ ਦੋ ਭਾਈਚਾਰੇ ਆਪਸ ਦੇ ਵਿੱਚ ਲੜਨ। ਠੀਕ ਹੈ ਜੀ। ਤੋਂ ਬਾਬਾ ਸਾਹਿਬ ਅੰਬੇਡਕਰ ਇਕੱਲੇ ਸਾਡੇ ਨਹੀਂ ਰਹਿਬਰ ਹੈਗੇ, ਉਹ ਸਮੁੱਚੇ ਜਾਤੀ ਦੇ, ਸਮੁੱਚੇ ਭਾਰਤ ਵਰਸ਼ ਦੇ, ਉਹ ਜਿੰਨੀਆਂ ਵੀ ਇੱਥੇ ਜਾਤਾਂ ਕੌਮਾਂ ਵਸਦੀਆਂ ਵਾ, ਉਹਨਾਂ ਨੇ ਸਾਰਿਆਂ ਦੇ ਲਈ ਕੰਮ ਕੀਤਾ ਵਾ, ਸਾਰਿਆਂ ਨੂੰ ਸਮਾਜੀ ਬਰਾਬਰ ਦੇ ਅਧਿਕਾਰ ਲਿਆ ਕੇ ਦਿੱਤੇ ਆ। ਸੋ ਉਹਨਾਂ ਦੀ ਜੇ ਬੇਅਦਬੀ ਆ ਤੇ ਉਹ ਸਮਝੋ ਕਿ ਪੂਰੇ ਭਾਰਤ ਦੀ ਬੇਅਦਬੀ ਆ।
ਜਿਹੜਾ 25 ਤਰੀਕ ਨੂੰ ਮਾਰਚ ਨਿਕਲਿਆ ਸੀ, ਉਹਦੇ ਵਿੱਚ ਸੰਵਿਧਾਨ ਦੇ ਉੱਪਰ ਵੀ ਕਾਂਟੇ ਜਿਹੜੇ ਮਾਰੇ ਗਏ ਸੀ।
ਉਹ ਉਹਨਾਂ ਦੀ ਸੋਚ ਆ ਜੀ। ਦੇਖੋ, ਸੰਵਿਧਾਨ ਤਾਂ ਸਭ ਨੂੰ ਸਮਾਨਤਾ, ਸੁਤੰਤਰਤਾ ਤੇ ਨਿਆਂ ਦਾ ਅਧਿਕਾਰ ਆ ਭਾਰਤ ਦੇ ਵਿੱਚ ਸਭ ਨੂੰ ਆ, ਚਾਹੇ ਔਰਤ ਆ ਚਾਹੇ ਮਰਦ ਆ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਆ। ਪਰ ਕੁਝ ਲੋਕਾਂ ਨੂੰ ਇਹ ਸੋਚ ਆ ਕਿ ਜਿਹੜਾ ਸੰਵਿਧਾਨ ਉਹ ਇਕੱਲਾ ਸਾਡੇ ਦਲਿਤ ਲੋਕਾਂ ਲਈ ਆ, ਇਦਾਂ ਨਹੀਂ ਗਾ। ਉਹ ਸਾਰਿਆਂ ਨੂੰ ਬਰਾਬਰ ਆ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਆ। ਜਿਨ੍ਹਾਂ ਨੇ ਸੰਵਿਧਾਨ ਪੜ੍ਹਿਆ ਨਹੀਂ, ਜਿਨ੍ਹਾਂ ਨੇ ਬਾਬਾ ਸਾਹਿਬ ਨੂੰ ਨਹੀਂ ਜਾਣਿਆ, ਉਹ ਲੋਕ ਜ਼ਰੂਰ ਇਦਾਂ ਦੀ ਕੋਈ ਭਾਵਨਾ ਆਪਣੇ ਮਨ 'ਚ ਰੱਖਦੇ ਆ। ਪਰ ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਵਾ, ਬਾਬਾ ਸਾਹਿਬ ਅੰਬੇਡਕਰ ਨੇ, ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਵਾ ਕਿ ਸਭ ਦਾ ਭਲਾ ਕਰਨਾ ਤੇ ਸਾਰਿਆਂ ਦੇ ਨਾਲ ਜਿਹੜਾ ਵੀ ਕੋਈ ਭਾਈਚਾਰਾ ਵਾ, ਉਹਦੇ ਨਾਲ ਬੜੇ ਪਿਆਰ ਤੇ ਸੁਚੱਜੇ ਢੰਗ ਦੇ ਨਾਲ ਆਪਣਾ ਭਾਈਚਾਰਾ ਨਿਭਾਉਣਾ।
ਕੱਲ੍ਹ ਦਾ ਸਮੇਂ ਕੀ ਰਹਿਣ ਵਾਲਾ ਕੱਲ੍ਹ?
ਹਾਈਵੇ ਵੀ ਬੰਦ ਰਹਿਣਗੇ ਸਰ?
ਕੱਲ੍ਹ ਦਾ ਸਮੇਂ ਸਵੇਰ 9 ਤੋਂ 5 ਵਜੇ ਤੱਕ ਦਾ ਹੋਏਗਾ। ਬਾਕੀ ਤੁਹਾਨੂੰ ਮੈਸੇਜ ਆ ਹੀ ਜਾਣੇ ਥੋੜੀ ਦੇਰ ਤੱਕ।